ਅੱਜ ਕੱਲ੍ਹ ਆਪਾਂ ਗੂਗਲ ਕਰਨੇ ਆ ਹਰ ਚੀਜ਼ ਵਾਸਤੇ, ਸਾਡਾ ਸਾਰਾ ਕੁਝ ਹੀ ਗੂਗਲ ਹੈ। ਚਿੱਤ ਚਰਨ ਕਮਲ ਕਾ ਆਸਰਾ, ਚਿੱਤ ਚਰਨ ਕਮਲ ਸੰਗ ਜੋੜੀਐ, ਮਨ ਲੋਚੈ ਬੁਰਿਆਈਆਂ ਗੁਰ ਸ਼ਬਦੀ ਇਹ ਮਨ ਹੋੜੀ। ਗੁਰੂ ਦੇ ਚਰਨਾਂ ਦਾ ਆਸਰਾ ਲਿਆ। ਹੁਣ ਬਚਨ ਆਇਆ, ਪੁੱਤ ਉਪੰਨਾ ਸਤਵਾਂ ਨਾਉ ਧਰਨ ਨੂੰ ਚਿੱਤ ਉਮਿਆ, ਗੁਰੂ ਦੁਆਰੇ ਜਾਏ ਕੇ ਗੁਰਮੁਖ ਨਾਉ ਨਰਾਇਣ ਕਹਿਆ। ਕਹਿਣ ਲੱਗੇ ਕਿ ਆਪਣੇ ਪੁੱਤਰ ਦਾ ਨਾਮ ਆਪਣੇ ਗੁਰੂ ਤੋਂ, ਸੰਤ ਤੋਂ ਪੁੱਛ ਕੇ ਰੱਖੀਏ। ਇਹ ਵੀ ਇੱਕ ਉਪਦੇਸ਼ ਹੈ। ਹਰ ਇੱਕ ਪ੍ਰਾਣੀ, ਅੱਜ ਕੱਲ੍ਹ ਆਪਾਂ ਗੂਗਲ ਕਰਨੇ ਆ ਹਰ ਚੀਜ਼ ਵਾਸਤੇ, ਸਾਡਾ ਸਾਰਾ ਕੁਝ ਹੀ ਗੂਗਲ ਹੈ। ਸਾਡਾ ਬਾਬਾ ਵੀ ਗੂਗਲ ਹੈ, ਗੁਰੂ ਵੀ ਗੂਗਲ ਹੈ, ਗਿਆਨ ਗੁਰੂ ਵੀ ਗੂਗਲ ਹੈ, ਹਰ ਚੀਜ਼ ਗੂਗਲ ਤੋਂ ਲੱਭਨੇ। ਅਨਭਉ ਪ੍ਰਕਾਸ਼ ਹੈ ਜਿਹੜਾ, ਉਹ ਕੋਹਾਂ ਦੂਰ ਤੁਰ ਗਿਆ। ਪੁਰਾਣੇ ਸਮਿਆਂ ਵਿੱਚ ਵੱਡਿਆਂ ਤੋਂ ਸਲਾਹ ਲੈਂਦੇ, ਰੱਬ ਦੇ ਪਿਆਰੇ ਸਾਧੂਆਂ ਤੋਂ ਸਲਾਹ ਲੈਂਦੇ, ਗੁਰੂ ਕੀ ਬਾਣੀ ਦੇ ਹੁਕਮਨਾਮੇ ਤੋਂ ਬਚਨ ਲੈ ਕੇ ਸਿੱਖ ਕਾਰਜ ਕਰਦੇ। ਅੱਜ ਕੱਲ੍ਹ ਤੇ ਆਨਲਾਈਨ ਵੇਖ ਕੇ ਕਾਰਜ ਕਰਦੇ ਸਾਰੇ। ਇਹ ਐਸਾ ਸਮਾਂ ਕਲਯੁਗ ਦਾ ਦੌਰ ਚੱਲ ਪਿਆ ਹੈ। ਕਹਿਣ ਲੱਗੇ ਕਿ ਪੁੱਤਰ ਦਾ ਨਾਮ ਰੱਖਣ ਵਾਸਤੇ ਉਹਨਾਂ ਨੇ ਆਪਣੇ ਗੁਰੂ ਤੋਂ ਇਹ ਉਪਦੇਸ਼ ਦਿੱਤਾ, ਉਹਨਾਂ ਦੇ ਗੁਰੂ ਨੇ, ਕਿ ਪੁੱਤਰ ਦਾ ਨਾਮ ਨਾਰਾਇਣ ਰੱਖ ਦਈਂ ਅਜਾਮਲ, ਤੇ ਇਹਨੇ ਨਾਲ ਹੀ ਵਿਚਲੀ ਜਿਹੜੀ ਕੁੰਡੀ ਸੀ ਉਹ ਰੱਖ ਲਈ ਵੀ ਇਸ ਦਾ ਉਧਾਰ ਹੋ ਜਾਏਗਾ। ਹੁਣ ਆਪਾਂ ਵੀ ਰੱਖਨੇ ਆ। ਹੁਕਮ ਤਾਂ ਇਹ ਹੈ, ਮਰਿਆਦਾ ਤਾਂ ਇਹੀ ਹੈ ਵੀ ਜਿਤਨੇ ਦਿਨਾਂ ਦੇ ਵਿੱਚ ਵੀ ਬੱਚੇ ਦੀ ਮਾਂ ਸਰੀਰਕ ਕਿਰਿਆ ਸੋਧਣ ਲਾਇਕ ਹੋਵੇ, ਉਸੇ ਦਿਨ ਹੀ ਇਸ਼ਨਾਨ ਪਾਣ ਕਰਕੇ, ਸਾਫ਼ ਵਸਤਰ ਪਹਿਨ ਕਰਕੇ ਗੁਰੂ ਘਰ ਜਾ ਕੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਦੇਗ ਤਿਆਰ ਕਰਕੇ, ਅਰਦਾਸਾਂ ਕਰਕੇ, ਗ੍ਰੰਥੀ ਸਿੰਘ ਜੀ ਪਾਸੋਂ ਅਰਦਾਸ ਕਰਾ ਕੇ ਹੁਕਮਨਾਮਾ ਸਾਹਿਬ ਲੈ ਕੇ ਉਸ ਦੇ ਵਿੱਚ ਜੋ ਪਹਿਲਾ ਅੱਖਰ ਆਉਂਦਾ ਹੈ ਉਸ ਤੋਂ ਮਾਂ ਆਪਣੇ ਪੁੱਤਰ ਦਾ ਨਾਮ ਰੱਖੇ। ਇਹ ਤਾਂ ਮਰਿਆਦਾ ਹੈ। ਫਿਰ ਅੰਮ੍ਰਿਤ ਸੰਸਕਾਰ ਹੈ ਕਿ ਜਦੋਂ ਥੋੜੇ ਦਿਨਾਂ ਦਾ ਬੱਚਾ ਹੋ ਜਾਏ ਤਾਂ ਗ੍ਰੰਥੀ ਸਿੰਘ ਜੀ ਗੁਰੂ ਕੇ ਸਿੱਖ ਆਉਣ, ਉਹਨਾਂ ਦਾ ਪ੍ਰਸ਼ਾਦਾ ਕੀਤਾ ਜਾਏ ਘਰ ਵਿੱਚ ਤੇ ਉਹਨਾਂ ਨੂੰ ਜਲ ਪਾਣੀ ਛਕਾ ਕਰਕੇ ਸੇਵਾ ਕੀਤੀ ਜਾਏ, ਯਥਾ ਯੋਗ ਉਹਨਾਂ ਨੂੰ ਭੇਟਾ ਵੀ ਦਿੱਤੀ ਜਾਏ ਤੇ ਉਹ ਫਿਰ ਅੰਮ੍ਰਿਤ ਤਿਆਰ ਕਰਕੇ ਉਸ ਨਵ ਜਨਮੇ ਸ਼ਿਸ਼ੂ ਨੂੰ, ਬਾਲਕ ਨੂੰ ਅੰਮ੍ਰਿਤ ਛਕਾਉਣ।
ਪੌਲ ਦੇਣ, ਇਹ ਤਾਂ ਮਰਿਆਦਾ ਹੈ। ਹੁਣ ਅੱਜ ਕੱਲ ਐਸਾ ਨਹੀਂ ਹੈ। ਅੱਜ ਕੱਲ ਜੇ ਕਿਸੇ ਦਾ ਜਨਮ ਹੋਵੇ ਤਾਂ ਕੀ ਕਿਰਿਆ ਹੁੰਦੀ ਹੈ, ਆਪਾਂ ਸਾਰੇ ਹੀ ਦੇਖਨੇ ਆ, ਸਾਰੇ ਹੀ ਦੇਖਨੇ ਆ, ਸਾਰਾ ਸੰਸਾਰ ਹੱਸਦਾ ਹੈ, ਪਰ ਉਹ ਜਿਹੜੀ ਆਤਮਾ ਹੈ ਉਹ ਰੋਂਦੀ ਹੈ ਵੀ ਕਿੰਨਾਂ ਦੇ ਘਰ ਆ ਗਏ। ਪਰ ਕਹਿੰਦੇ ਆ, ਸਭ ਮੰਨਦੇ ਵੀ ਹੈ ਕਿ ਨਵ ਜਨਮੇ ਬਾਲਕ ਨੂੰ ਬਹੁ ਗਿਣਤੀ ਗਿਆਨ ਹੁੰਦਾ ਹੈ। ਤੇ ਬੱਚੇ ਦਾ ਘਰ ਵਿੱਚ ਜਨਮ ਹੋਇਆ ਹੈ ਤੇ ਪਿਤਾ ਨੇ ਸ਼ਰਾਬ ਦੇ ਡਰਮ ਡੋਲ ਦਿੱਤੇ, ਅਨੇਕਾਂ ਜੀਵਾਂ ਦੀ ਹੱਤਿਆ ਕਰ ਦਿੱਤੀ। ਇਹ ਤੇ ਕੋਈ ਗੁਰੂ ਕੀ ਮਰਿਆਦਾ ਨਹੀਂ, ਇਹ ਤੇ ਕੋਈ ਗੁਰੂ ਦੀ ਖੁਸ਼ੀ ਨਹੀਂ ਨਾ। ਇਥੋਂ ਤੱਕ ਵੀ ਮਹਾਂਪੁਰਸ਼ ਬਚਨ ਕਰਦੇ, ਕਹਿਣ ਲੱਗੇ ਜਦੋਂ ਕੋਈ ਵਿਆਹ ਦਾ ਕਾਰਜ ਰੱਖਿਆ ਹੋਵੇ ਨਾ ਘਰ ਵਿੱਚ, ਉਸ ਵਿਆਹ ਦੇ ਕਾਰਜ ਦੇ ਵਿੱਚ ਲੱਖਾਂ ਰੁਪਈਏ ਦੇ ਕਰਕੇ ਇਹਨਾਂ ਅੱਖਾਂ ਦੀ ਤ੍ਰਿਪਤੀ ਦੇ ਵਾਸਤੇ ਭਾਂਤ ਭਾਂਤ ਦੇ ਨਚਾਰ ਲੋਕਾਂ ਨੂੰ ਲਿਆ ਕਰਕੇ ਅੱਖਾਂ ਦੇ ਸਾਹਮਣੇ ਆਪਾਂ ਰੱਖਨੇ ਆ, ਲੱਖਾਂ ਰੁਪਈਆ ਉੱਤੋਂ ਡਾਉਨੇ ਆ, ਤੇ ਗੁਰੂ ਦੀ ਖੁਸ਼ੀ ਤੇ ਨਹੀਂ ਨਾ ਆਉਣੀ। ਫੇਰ ਘਰ ਵਿੱਚ ਜਿਹੜੇ ਨੱਚਣ ਆਉਂਦੇ ਉਹਨਾਂ ਨੂੰ ਸੋਨੇ ਦੀਆਂ ਛਾਪਾਂ, ਚੈਨਾਂ ਬੜਾ ਕੁਝ ਦਿੰਦੇ। ਫਿਰ ਜਦੋਂ ਜਿਹੜੇ ਸ਼ੁਭ ਕਰਮ ਹੋ ਜਾਂਦੇ ਨਾ, ਉਹ ਸੜ ਕੇ ਸੁਆਹ ਹੋ ਜਾਂਦੇ। ਫਿਰ ਆਉਂਦੇ ਗੁਰੂ ਘਰ। ਤੇ ਦਾਸ ਬੈਠਾ ਸੀ, ਮਹਾਂਪੁਰਸ਼ ਰਾਣਾ ਸਾਹਿਬ ਵਾਲੇ, ਉਹ ਕਹਿਣ ਲੱਗੇ ਕਿ ਭਾਈ ਜਦੋਂ ਵਿਆਹ ਰੱਖਿਆ ਸੀ ਕਿਹਨੂੰ ਸੱਦਿਆ ਸੀ, ਪਾਠ ਕਰਾਇਆ ਘਰ? ਕਹਿੰਦਾ ਜੀ ਨਹੀਂ। ਕਹਿੰਦਾ ਕੌਣ ਹੈ? ਕਹਿੰਦਾ ਜੀ ਗਾਉਣ ਵਾਲੇ। ਕਹਿੰਦੇ ਕਿੰਨੇ ਦਿੱਤੇ? ਕਹਿੰਦੇ ਲੱਖ। ਕਹਿੰਦੇ ਫੇਰ? ਕਹਿੰਦੇ ਦੂਜੇ ਢੋਲੀ ਆਏ ਕਿੰਨੇ ਦਿੱਤੇ? ਕਹਿੰਦਾ ਜੀ 31,000। ਕਹਿੰਦੇ ਜੇ ਸਾਰਾ ਕੁਝ ਉਹਨਾਂ ਤੋਂ ਕਰਵਾਇਆ ਸੀ, ਹੁਣ ਪੁੱਤਰ ਵੀ ਉਹਨਾਂ ਤੋਂ ਹੀ ਮੰਗ ਜਾ ਕੇ। ਜੇ ਇੰਨਾ ਕੁਝ ਉਹਨਾਂ ਤੋਂ ਕਰਵਾਇਆ ਹੀ, ਜੀਵਨ ਜਿਤਨਾ ਸੀ ਉਸ ਨੂੰ ਨਰਕ ਵਿੱਚ ਤਬਦੀਲ ਕਰ ਦਿੱਤਾ ਹੀ ਸਿੱਖਾ, ਤੈਨੂੰ ਸਮਝ ਨਾ ਆਈ। ਜੇ ਇੰਨਾ ਕੁਝ ਉਹਨਾਂ ਦੇ ਦਿੱਤਿਆਂ ਹੋਇਆ ਸੀ ਤੇ ਹੁਣ ਹੋਰ ਬਾਕੀ ਦਾਤਾਂ ਵੀ ਉਹਨਾਂ ਤੋਂ ਹੀ ਮੰਗਣਾ। ਗੁਰੂ ਤੋਂ ਬਿਨਾਂ ਪੂਰ ਵੀ ਨਹੀਂ ਪੈਂਦੀ, ਅੱਧ ਵਿਚਕਾਰ ਰਹਿ ਜਾਂਦੇ। ਐਸੇ ਨੂੰ ਅਸੀਂ ਤਾੜਦੇ ਤੇ ਨਹੀਂ, ਪਰ ਗੁਰੂ ਸਾਹਿਬ ਦਾ ਹੁਕਮ ਹੈ, ਭੂਲੇ ਸਿੱਖ ਗੁਰੂ ਸਮਝਾਏ ਉਜੜ ਜਾਂਦੇ ਮਾਰਗ ਪਾਏ। ਅਨੇਕਾਂ ਔਗਣ ਕਰਕੇ ਵੀ ਜੇ ਮਨੁੱਖ ਗੁਰੂ ਸਾਹਿਬ